ਲਓ ਜੀ, ਆਪਾਂ ਦੁਕਾਨ ਤੇ ਆਏ ਸੀ ਤੇ ਸ਼ਟਰ ਖੋਲ ਕੇ ਦੇਖਿਆ ਸੀਗਾ, ਹੁਣ ਇਹਨਾਂ ਨੇ ਲੌਕ ਵੀ ਲਾਤਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਦੇਖਣ ਆਏ ਸੀਗੇ ਇੱਧਰ ਪਾਣੀ ਧਾਣੀ ਬਹੁਤ ਫਰਕ ਪੈ ਗਿਆ। ਕੱਲ੍ਹ ਤਾਂ ਤੁਸੀਂ ਦੇਖਿਆ ਹੀ ਆ, ਕੱਲ੍ਹ ਵਾਲੇ ਬਲੌਗ 'ਚ ਤਾਂ ਬਹੁਤ ਬੁਰੇ ਬੁਰਾ ਹਾਲ ਹੋ ਗਿਆ ਸੀ, ਬਹੁਤ ਜ਼ਿਆਦਾ।
ਹੂੰ
ਤੇ ਤੁਹਾਨੂੰ ਚੱਲਦੇ ਹਾਂ ਹੁਣ ਆਪਾਂ ਦਿਖਾਉਣੇ ਆ ਤੁਹਾਨੂੰ
ਹੂੰ ਇੱਥੇ ਪਾਣੀ ਆ ਗਿਆ ਸੀ ਦੇਖੋ ਸਾਰਾ। ਆਹ ਦੇਖਣ ਆਏ ਸੀ, ਦੇਖੋ ਦੁਕਾਨ ਦਾ ਕੀ ਹਾਲ ਹੋ ਗਿਆ।
ਤੁਹਾਨੂੰ ਦਿਖਾਉਣੇ ਆ ਚੱਲ ਕੇ ਆਪਾਂ। ਤੇ ਚਲੋ, ਕੋਈ ਸਮਾਨ ਤਾਂ ਨਹੀਂ ਚੱਕਣਾ?
ਹਾਂ, ਬਸ ਮੈਂ ਤਾਂ ਹੈੱਡਫੋਨ ਚੱਕਣੇ ਸੀ, ਚੱਕ ਲਏ।
ਬਹੁਤ ਮਨ ਖਰਾਬ ਹੁੰਦਾ ਬਾਈ, ਦੁਕਾਨ ਤੋਂ ਆ ਕੇ ਮੁੜ ਕੇ ਜਾਂਦੇ ਅੰਦਰ ਬੈ ਕੇ ਬਹੁਤ ਮਨ ਖਰਾਬ ਹੁੰਦਾ।
ਸ਼ਟਰ ਚੱਕ ਕੇ ਦੇਖਿਆ ਸਾਨੂੰ ਮਾੜਾ ਜਿਹਾ ਬਾਹਰ ਦੇਖ ਕੇ ਥੋੜਾ ਜਿਹਾ ਸਾਹ ਜਿਹਾ ਆਇਆ ਸੀ ਬਾਹਰ ਖੋਲ ਕੇ ਨਾ,
ਹੋਰ ਜਦੋਂ ਆਹ ਸ਼ਟਰ ਚੱਕਿਆ ਨਾ, ਐਂ ਲੱਗਦਾ ਸੀ ਜਿਵੇਂ ਜੇਲ੍ਹ ਚੋਂ ਨਿਕਲੇ ਹੁੰਦੇ ਆ।
ਜਿਵੇਂ ਜੇਲ੍ਹ ਚੋਂ ਬਾਹਰ ਗਏ ਹੁੰਦੇ ਆ।
ਹੂੰ
ਘਬਰਾਹਟ ਜਿਹੀ ਹੋਈ ਪਈ ਸੀ ਅੰਦਰ ਬੰਦ ਜਿਹੇ ਹੋ ਕੇ।
ਤੇ
ਦੇਖੋ ਪਾਣੀ ਇੱਥੋਂ ਚਲਾ ਗਿਆ ਇੱਥੋਂ ਥੋੜਾ ਥੋੜਾ।
ਵਧੀਆ ਦਸ ਵੀਹ ਮਿੰਟ ਸਾਡੇ ਉਰੇ ਦੁਕਾਨ ਤੇ ਟਾਈਮ ਪਾਸ ਜਾ ਹੋ ਗਿਆ, ਜੀ ਲੱਗ ਗਿਆ ਸੀ।
ਆਹ ਦੇਖੋ, ਆਹ ਸਾਰੀ ਬਾਲਟੀ ਪਿਛਲੇ ਬਲੌਗ ਦੇ ਵਿੱਚ ਦਿਖਾਈ ਸੀ ਨਾ, ਭਰੀ ਹੋਈ ਸੀ ਜਮਾ ਐਨ ਉੱਥੇ ਤੱਕ ਪਾਣੀ ਆ ਗਿਆ ਸੀ ਇਹਦਾ।
ਹਾਂ, ਬਾਲਟੀ ਰਾਤੋਂ ਰਾਤ ਦੇਖ ਲਓ ਕਿੰਨਾ ਪਾਣੀ ਫਰਕ ਪੈ ਗਿਆ।
ਇੰਨਾ ਪਾਣੀ ਘਟ ਗਿਆ।
ਅੱਜ ਧੁੱਪ ਲੱਗ ਗਈ ਸੀ ਵਧੀਆ। ਚਲੋ ਧਿਆਨ ਨਾਲ ਮਾੜਾ ਇੱਟਾਂ ਡਿੱਗਣਾ ਪਿਓ ਇੱਟਾਂ ਤੇ।
ਹੂੰ ਇੱਥੇ ਤਿਲਕਦੀਆਂ ਨੇ ਇੱਟਾਂ।
ਤੇ ਬਾਕੀ ਨਾ ਕੱਲ੍ਹ ਕੀ ਹੋਇਆ ਸੀ ਤੁਹਾਨੂੰ ਪਤਾ ਹੀ ਆ, ਵੀਡੀਓ ਬਲੌਗ ਸਾਰਾ ਦੇਖਿਆ ਹੀ ਸੀ।
ਇੱਧਰ ਚੱਲ ਕੇ ਹੀ ਇਹ ਹੌਲੀ।
ਹੂੰ ਕਿਤੇ ਕੋਠੇ ਤੇ ਚਲੋ, ਕੋਠਾ ਦੇਖ ਕੇ ਆਉਣੇ ਤੇਰੇ ਚਵਾਰਾ ਤੇ ਆਪਣਾ ਕੀ ਬਣਦਾ।
ਅੱਛਾ,
ਇੱਥੇ ਤਾਂ ਨਹੀਂ ਕੋਈ ਚੀਜ਼ ਹਾਲ ਖਰਾਬ ਹੋਈ ਹਨਾ। ਇੱਧਰ ਦੇਖੋ।
ਕੰਧ ਤੇ ਨਾ ਹੱਥ ਲਾਇਓ ਮੈਨੂੰ ਲੱਗਦਾ।
ਹੂੰ
ਹਾਂ, ਕੋਠਾ ਵੀ ਆਪਣਾ ਚਿਉਂਦਾ, ਸਾਰਾ ਕਮਰੇ ਵਾਲੀ ਛੱਤ ਹੈ ਇਹ।
ਆ ਜਾਓ, ਮੈਨੂੰ ਦੇ ਦਿਓ। ਦੇਖੋ ਇੱਧਰੋਂ ਆਪਣਾ ਘਰ ਕਿਵੇਂ ਦਾ ਦੀਂਦਾ ਉੱਧਰੋਂ। ਤੇ ਆਹ ਕਮਰਾ ਉਹ ਕੱਖ। ਤੁਸੀਂ ਆਹ ਦੇਖ ਲਓ, ਤੁਸੀਂ ਕਹਿੰਦੇ ਸੀ ਸਾਫ਼ ਨਹੀਂ ਕਰਦੇ ਕੋਠੇ। ਆਹ ਡੈਡੀ ਪਾਣੀ 'ਚ ਪੱਟ ਕੇ ਗਏ ਨੇ, ਹੋਰ ਬੰਦਾ ਕੀ ਕਰੇ।
ਉਹ ਪੱਟੇ ਪਏ ਨੇ ਥਾਂ ਵੀ ਦੁਬਾਰੇ ਫੇਰ ਹੋ ਗਏ ਤਾਂ ਉਹਦੇ ਹੋ ਜਾਂਦੇ ਆ।
ਉਹ ਪੱਟੇ ਪਏ ਨੇ। ਆਹ ਦੇਖੋ, ਇਹ ਤਾਂ ਯਾਰ ਜਿਹਨੇ ਕਮੀ ਕੱਢਣੀ ਆ ਬਾਈ ਕਮੈਂਟਾਂ 'ਚੋਂ ਤਾਂ ਕੱਢ ਹੀ ਲੈਂਦਾ। ਅਸੀਂ ਸਾਰਿਆਂ ਨੂੰ ਨਹੀਂ ਨਾ ਖੁਸ਼ ਕਰ ਸਕਦੇ ਆਪਾਂ, ਤਾਂ ਬਾਬਾ ਨਾਨਕ ਨੂੰ ਨਹੀਂ ਛੱਡਦੇ ਲੋਕ, ਤਾਂ ਆਪਾਂ ਤਾਂ ਫਿਰ ਵੀ ਆਮ ਜਿਹੇ ਬੰਦੇ ਆ। ਤੇ ਇੱਥੇ ਰਿਹਾਇਸ਼ ਸੀ ਆਪਣੀ ਪਹਿਲਾਂ, ਆਪਾਂ ਰੈਂਟ 'ਤੇ ਵੀ ਦੇ ਦਿੰਦੇ ਹੁੰਦੇ ਇਹਨੂੰ। ਵੈਸੇ ਹੁਣ ਆਪਾਂ ਇਹ ਮਕਾਨ ਢੋਣਾ ਸੀ ਜਿੱਥੇ ਪਾਣੀ ਆਇਆ ਥੱਲੇ, ਉਹਦੇ ਕਰਕੇ ਆਪਾਂ ਵਿਹਲਾ ਕਰਾ ਲਿਆ ਸੀ ਵੀ ਆਪ ਦਾ ਸਮਾਨ ਧਾਰਾਂਗੇ। ਉਹ ਰੱਬ ਨੇ ਆਪ ਹੀ ਪਹਿਲਾਂ ਹੀ ਚੁਕਾਤਾ।
ਲਾਈਟ ਹੈ ਨਹੀਂ ਇੱਧਰ, ਕੱਟੀ ਹੋਈ।
ਤੇ ਇਹ ਤਾਂ ਬਹੁਤ ਸੋਹਣਾ ਬਣਿਆ ਹੋਇਆ ਸੀਗਾ, ਹੁਣ ਖਰਾਬ ਹੋ ਗਿਆ। ਦੇਖੋ ਪਾਣੀ ਧਾਣੀ ਨਾਲ ਕਿਵੇਂ ਹੋ ਗਿਆ ਨਾ ਆਹ ਕੰਧ।
ਹਾਂ, ਸਾਰੀ ਕੰਧ ਹੋ ਗਈ ਨਾ।
ਹੋਰ ਦੇਖੋ ਮਿੱਤਰੋ, ਸਾਰਾ ਖਰਾਬ ਹੋ ਗਿਆ। ਇੱਥੇ ਰਿਹਾਇਸ਼ ਸੀ ਆਪਣੀ ਵਿਆਹ ਤੋਂ ਬਾਅਦ ਤਿੰਨ ਸਾਲ ਇੱਥੇ ਆਪਾਂ ਰਹੇ ਹਾਂ। ਉਹ ਜਗ੍ਹਾ ਆਪਾਂ ਬਾਅਦ 'ਚ ਸਮਰਾਈ ਸੀ। ਬਾਕੀ ਆ ਦੇਖੋ ਬਾਥਰੂਮ ਫਲੱਸ਼ ਵਗੈਰਾ ਸਾਰਾ ਕੁਛ ਬਣਿਆ ਹੋਇਆ ਇੱਧਰ। ਤੇ ਬਾਥਰੂਮ ਵੀ ਬਹੁਤ ਸੋਹਣਾ ਬਣਿਆ ਹੋਇਆ ਉਰੇ। ਦੇਖੋ ਉਰੋਂ ਵਿਊ ਦੇਖੋ ਪਾਣੀ ਵਾਲਾ।
ਚੈੱਕ ਕਰੋ, ਉਹ ਆ ਗਿਆ ਆਪਣਾ ਗੁਰਦੁਆਰਾ ਸਾਹਿਬ। ਚਲੋ ਕੋਠੇ ਤੇ ਦੇਖ ਕੇ ਜਮਾ ਸਿਖਰ ਆ ਜਾਓ ਮਿੱਤਰੋ, ਕੋਠਾ ਦਿਖਾ ਕੇ ਜਮਾ ਸਿਖਰ।
ਹੂੰ।
ਕੱਖ ਤਾਂ ਬਾਈ ਸਾਰਿਆਂ ਦੀ ਆ, ਇਹੀ ਹਾਲ ਨੇ, ਦੇਖ ਲਓ। ਇਹ ਇਦਾਂ ਦੀਆਂ ਕਮੀਆਂ ਨਾ ਕੱਢਿਆ ਕਰੋ ਇਹਦੇ ਵਿੱਚ ਕੋਈ, ਤੁਹਾਨੂੰ ਪਤਾ ਨਾਲੇ।
ਇਹ ਮੌਸਮੀ ਇਹ ਜਿਹਾ ਤਾਂ ਉਹੀ ਹੋਈ ਜਾਂਦੇ ਘਾਹ। ਇਹ ਤਾਂ ਸੁੱਕੇ ਤੇ ਹੀ ਪੱਟੇ ਜਾਂਦੇ ਹੁੰਦੇ ਜਦੋਂ ਸੁੱਕ ਜਾਂਦੇ ਆ, ਹਰੇ ਦਾ ਤਾਂ ਕੀ ਪੱਟਣਾ।
ਹਾਂ, ਇਹ ਤਾਂ ਨਾ ਆਹੀ ਦਿਨਾਂ 'ਚ ਹੋਏ ਆ ਇਹ। ਗਰਮੀ ਥੋੜ੍ਹੀ ਹਰਾ ਹੁੰਦਾ ਹੁੰਦਾ, ਗਰਮੀ ਤਾਂ ਬੀਜਿਆ ਹੋਇਆ ਨਹੀਂ ਉਗਦਾ ਭਰਾਵੋ। ਤੁਹਾਨੂੰ ਕੀ ਪਤਾ, ਕਮੈਂਟ ਕਰਨੇ ਜਾਣਦੇ ਇਕੱਲੇ। ਕਿੰਨਾ ਸੋਹਣਾ ਵਿਊ ਆ, ਦੇਖਿਓ ਓਏ, ਹੈਂ ਕਿਆ ਬਾਤ ਹੈ।
ਬੱਦਲ ਕਿੰਨੇ ਹੋ ਰਹੇ ਆ।
ਧੁੱਪ, ਮਤਲਬ ਧੁੱਪ ਐਂ ਲੱਗਦੀ ਆ ਜਿਵੇਂ ਬਾਹਲੇ ਸਾਲਾਂ ਬਾਅਦ ਦੇਖੀ ਹੁੰਦੀ ਆ। ਦੇਖੋ ਸੂਰਜ, ਚੈੱਕ ਕਰੋ, ਵਿਊ ਚੈੱਕ ਕਰੋ ਤੁਸੀਂ, ਕਿੰਨਾ ਘੈਂਟ ਲੱਗਦਾ। ਲਾਈਵ ਕੈਮਰੇ 'ਚ ਨਹੀਂ ਇੰਨਾ ਉਹਦਾ ਦਿਸ ਰਿਹਾ, ਤੇ ਤੁਸੀਂ ਲਾਈਵ ਦੇਖਦੇ ਹੋ ਚੀਜ਼, ਉਹਦਾ ਸਵਾਦ ਹੀ ਵੱਖਰਾ ਹੁੰਦਾ। ਆਹ ਦੇਖੋ ਇੱਧਰ ਮਕਾਨ ਆਪਣਾ, ਚੈੱਕ ਕਰੋ। ਇਹ ਹੈਗਾ ਆਪਣਾ ਮੇਨ ਬਾਜ਼ਾਰ ਆ ਗਿਆ ਇੱਧਰ, ਬਸ ਨੇੜੇ ਹੀ ਆ ਮੇਨ ਬਾਜ਼ਾਰ ਦੇ, ਜਿੱਥੇ ਤੱਕ ਕੈਮਰਾ ਜਾਊ ਐਂ ਲਾ ਲਓ ਮੇਨ ਬਾਜ਼ਾਰ ਹੀ ਇੱਥੇ ਆਪਣਾ, ਨੇੜੇ ਆ ਬਹੁਤ। ਜੇ ਕਿਸੇ ਨੇ ਆਉਣਾ ਹੁੰਦਾ ਨਾ, ਜਮਾਂ ਨੇੜੇ ਆ ਆਪਣਾ। ਹਾਂਜੀ,
ਹੂੰ।
ਕਿਆ ਬੋਲਣਾ ਚਾਹੋਗੇ?
ਕੀ ਬੋਲਾਂ,
ਹੈਂ,
ਕੀ ਬੋਲੀ? ਬੱਦਲ ਦੇਖਿਓ ਉਧਰ ਕਿੰਨੇ ਖੜੇ ਨੇ ਹਨਾ।
ਕਿਵੇਂ ਸੋਹਣੇ ਲੱਗਦੇ ਨਾ।
ਨਾ ਬਸ ਹੁਣ ਨੀ ਸੋਹਣੇ ਲੱਗਦੇ, ਹੁਣ ਨਫ਼ਰਤ ਹੋ ਗਈ। ਹੁਣ ਨੀ ਸੋਹਣੇ ਲੱਗਦੇ।
ਚਲੋ ਐਂ ਤਾਂ ਕੁਦਰਤ ਦੀ ਆ ਚੀਜ਼, ਆਫਤ ਆ ਇਹ ਤਾਂ।
ਨਾ ਹੁਣ ਹੁਣ ਬੱਦਲਾਂ ਤੋਂ ਮੀਂਹ ਤੋਂ ਨਫ਼ਰਤ ਹੋ ਗਈ।
ਦੇਖੋ ਗੁਰਦੁਆਰਾ ਸਾਹਿਬ ਉਰੋਂ ਕਿੰਨਾ ਸਾਫ਼ ਦਿਸ ਰਿਹਾ। ਪਾਤਸ਼ਾਹੀ ਨੌਵੀਂ।
ਹੁਣ ਇਹ ਸਿਰਫ ਦੇਖਣੇ ਹੀ ਸੋਹਣੇ ਲੱਗਦੇ ਆ। ਗੁਰਦੁਆਰਾ ਸਹੀ ਗੱਲ ਇੱਥੋਂ ਕਿੰਨਾ ਦਿਖਦਾ ਨਾ ਵਧੀਆ।
ਹੂੰ, ਆ ਗਿਆ ਕਾਲੀ ਮਾਤਾ ਮੰਦਿਰ ਇੱਥੇ, ਆ ਗਿਆ ਟੋਬਾ ਸਾਰਾ,
ਆਪਣੇ ਆ। ਹੂੰ।
ਚੈੱਕ ਕਰੋ ਕਿਵੇਂ ਲੱਗਦਾ ਪਾਣੀ ਹਨਾ, ਜਿਵੇਂ ਨਹਿਰ ਲੰਘਦੀ ਹੁੰਦੀ ਆ ਘਰ ਮੂਹਰ ਦੀ।
ਹੂੰ।
ਕਿੱਡਾ ਵੱਡਾ ਛੱਪੜ ਆ ਦੇਖੋ। ਵੈਸੇ ਸਾਫ਼ ਕਰਨ ਵਾਲਾ, ਹੋਰ ਕੋਈ ਪ੍ਰੋਬਲਮ ਨਹੀਂ।
ਸਹੀ ਗੱਲ ਹੈ, ਇੱਥੋਂ ਖੜ ਕੇ ਕਿੰਨਾ ਬੁਰਾ ਲੱਗਦਾ।
ਯਾਰ ਆਪਾਂ ਤਾਂ ਪਹਿਲੀ ਵਾਰ ਆਏ ਆ ਉਰੇ ਦਾ ਯਾਰ, ਵਿਊ ਹੀ ਬੜਾ ਤਕੜਾ ਆਉਂਦਾ ਹਨਾ ਆਹ ਚਵਾਰੇ ਤੇ।
ਪਹਿਲੀ ਵਾਰੀ ਆਏ ਹੋ?
ਮਤਲਬ ਇਹ ਕਿੰਨੇ ਟਾਈਮ ਬਾਅਦ ਆਏ ਆ।
ਕਿੰਨੇ ਟਾਈਮ ਬਾਅਦ।
ਦੇਖੋ ਬਾਈ ਸਾਡਾ ਪਿੰਡ, ਕਮੈਂਟ ਕਰਿਓ ਕਿਵੇਂ ਲੱਗਦਾ ਆਪਣਾ ਪਿੰਡ ਤੁਹਾਨੂੰ। ਭਿੱਖੀ ਕਸਬਾ, ਪਿੰਡ ਵੀ ਨਹੀਂ ਹੈਗਾ।
ਉਹ ਦੇਖੀ ਰਵ, ਰਵ ਰਵ ਗੁੱਸੇ ਹੋ ਰਹੀ ਹੈ।
ਰਬੂਏ ਪੀਤੂਏ ਦੇਖਾਂ ਉਹਰਾ ਨਾ ਆਉਣ ਨੂੰ ਆ।
ਗੁੱਸੇ ਹੋ ਰਹੀ ਹੈ, ਗੁੱਸੇ। ਗੁੱਸੇ ਹੋ ਗਈ ਵੀ ਮੈਨੂੰ ਨੀ ਲੈ ਕੇ ਗਏ।
ਦੇਖਾਂ ਰਬੂ ਪੀਤੂਏ।
ਵੀ ਮੈਨੂੰ ਲੈ ਕੇ ਨਹੀਂ ਗਏ, ਗੁੱਸੇ ਹੋ ਰਹੀ ਹੈ।
ਪੀਤੂ ਗੁੱਸੇ ਹੋ ਗਈ, ਮੈਨੂੰ ਲੈ ਕੇ ਨਹੀਂ ਗਏ ਤਾਂ ਇਹਨਾਂ ਨੇ ਝਿੜਕਤੀ ਸੀ। ਪੀਤੂ ਦੇਖਾਂ।
ਝਿੜਕੀ ਤਾਂ ਮੈਂ ਤਾਂ ਸੀ ਉੱਥੇ ਖੜੀ ਸੀ ਇੱਟਾਂ ਤੇ।
ਗੁੱਸੇ ਹੋ ਰਹੀ ਆ ਪੀਤੂ ਸਾਡੀ।
ਆਇਓ ਚੱਲ।
ਚੱਲਦੇ ਆ। ਲਓ ਜੀ, ਹੁਣ ਆਪਾਂ ਚੱਲਦੇ ਆ ਨੀਚੇ ਤੇ ਲਓ ਜੀ, ਆਪਾਂ ਕਮੇਟੀ 'ਚ ਆਏ ਸੀਗੇ ਪਾਣੀ ਦਾ ਮੁੱਦੇ ਕਾਰਨ, ਸਾਰੇ ਆਏ ਸੀਗੇ, ਆਪਣਾ ਆਂਢ ਗੁਆਂਢ ਸਾਰਾ ਆਇਆ ਸੀ ਤੇ ਤੁਹਾਨੂੰ ਦਿਖਾਉਣੇ ਆ। ਇੱਥੇ ਈਓ ਘੇਰ ਰੱਖਿਆ ਗਿਆ ਲੋਕਾਂ ਨੇ, ਈਓ ਸਾਹਿਬ ਨਾਲੇ ਸਾਰੀ ਕਮੇਟੀ। ਤੇ ਆਹ ਦੇਖੋ, ਕਮੇਟੀ ਦੇ ਵਿੱਚ ਖੜੇ ਆ ਆਪਾਂ। ਤੇ ਆਹ ਦੇਖੋ ਸਾਰੇ ਐਮਸੀ।
ਭਗਵੰਤ ਮਾਨ ਉਹ ਬੈਠਾ ਬਾਹਰਲੀ ਕੰਟਰੀ ਚ ਭੈਣ ਚੋ। ਹਾਂ, ਉਹ ਬੈਠਾ ਬਾਹਰਲੀ ਕੰਟਰੀ ਚ, ਲੈ ਗਿਆ ਰੰਨ ਨੂੰ ਰਾਣੀ ਹਾਰ ਪਾ ਕੇ। ਹੁਣ ਭਗਵੰਤ ਮਾਨ ਕਿੱਥੇ ਗਿਆ? ਐਮਐਲਏ ਬਣ ਕੇ ਕਿੱਧਰ ਗਏ? ਮਹਿਲਾਂ ਦੇ ਖਰਚੇ ਕਹਿੰਦਾ ਰਸੋਈ ਨੂੰ ਮਤਲਬ ਹਜ਼ਾਰ ਰੁਪਇਆ ਹਰ ਇੱਕ ਨੂੰ ਪਾਊਗਾ।
ਬੰਦਾ ਛੱਡਤਾ ਹੈ, ਬੰਦੇ ਚੱਕ ਲੋ, ਬੰਦਾ ਛੱਡਤਾ, ਬੰਦੇ ਚੱਕ ਲੋ ਜਿਹੜੇ ਮੇਨ ਮੇਨ ਬੋਲ ਰਹੇ ਨੇ। police ਵੀ ਆਈ ਆ ਉਰੇ।
ਪਾਣੀ ਨਿਕਲ ਜੂਗਾ। ਮੈਂ ਇਹ ਕਹਿਣਾ ਮਸੀਰ ਵੀ ਸਾਨੂੰ ਸਟਾਂਪ ਤੇ ਲਿਖ ਕੇ ਦਿਓ, ਅਸੀਂ ਜਾਂਦੇ ਹਾਂ। ਕੱਲਾ ਬੋਲੀ ਜਾਂਦਾ ਕੁਲਵੰਤ, ਸਾਨੂੰ ਸਟਾਂਪ ਤੇ ਸਾਈਨ ਕਰਕੇ ਦੇਵੇ ਵੀ ਸਾਡਾ ਪੱਕਾ ਹੱਲ ਹੋਊਗਾ, ਅਸੀਂ ਬਹਿਣਾ।
ਸਹੀ ਆ ਬਾਈ। ਇਹ ਤਾਂ ਓਏ ਇਹ ਤਾਂ ਹੋਰ ਕੁਝ ਕਹਿੰਦੇ ਨੇ ਭਾਈ। ਇਹ ਤਾਂ ਈਓ ਸਾਹਿਬ ਕਹਿੰਦੇ ਕਹਿੰਦੇ ਵੀ ਰਾਤ ਨੂੰ ਬਰਮਾ ਚਲਾ ਦੇਣਾ ਮੈਂ, ਵੀ ਜ਼ਿੰਮੇਵਾਰ ਕੌਣ ਆ ਇੱਥੇ? ਵੀ ਦੱਸੋ, ਜ਼ਿੰਮੇਵਾਰੀ ਅਸੀਂ ਲੈਂਗੇ?
ਕਮੇਟੀ ਦੀ ਜ਼ਿੰਮੇਵਾਰੀ ਹੁੰਦੀ ਹੈ।
ਹਾਂ, ਅਸੀਂ ਲੈਂਦੇ ਆ।
ਕਮੇਟੀ ਤਨਖਾਹ ਦੇਵੇ, ਮੈਂ ਬਹਿਣਾ।
ਤੁਸੀਂ ਹੱਥ ਖੜੇ ਕਰ ਦਿਓ, ਅਸੀਂ ਬਹਿ ਜਾਂਦੇ ਜਾ ਕੇ।
ਤੁਹਾਡੇ ਹੱਥ ਖੜੇ ਨੇ।
ਸਾਨੂੰ ਤਨਖਾਹਾਂ ਦਿਓ, ਅਸੀਂ ਬਹਿੰਦੇ ਆ।
ਸਾਡੀ ਟਰਾਲੀ ਮਿੱਟੀ ਦੇ ਅਸੀਂ ਬਾ- ਦੁਕਾਨਾਂ ਉੱਚੀਆਂ ਕਰਨ ਵੇਲੇ ਪਾਈ ਪਿਛਲੀ ਵਾਰ ਬਨੋਤੀ ਨੂੰ ਪ੍ਰਧਾਨ ਨੂੰ ਟੱਟੀਆਂ ਲੱਗ ਗਈਆਂ ਵੀ ਇਹ ਟੋਬਾ ਰੋਕਦੇ ਨੇ। ਜਿਹੜੇ ਨੂੰ ਪੈਸੇ ਦੇ ਦੇ ਰਕਾਤਾ, ਉਹਦੀ ਕੋਈ ਮ- ਮਨਜ਼ੂਰੀ ਨਹੀਂ ਹੈਗੀ।
ਨਹੀਂ, ਜਦੋਂ ਸਿੱਧੂ ਮੂਸੇ ਵਾਲਾ ਬਣਾਇਆ ਉਦੋਂ ਉੱਥੇ ਪਾਰਕ ਬਣਾਇਆ, ਕਿਉਂ ਟੋਬੇ 'ਚ ਪਾਰਕ ਬਣਾਇਆ? ਸਾਰਾ ਪਾਣੀ ਉੱਥੇ ਖੜੇ ਤਾ।
ਇਹਦੇ ਵੀ ਪੈਸੇ ਲੈ ਕੇ ਖਾ ਕੇ ਗਏ ਨੇ ਇਹ।
ਉਹਦੇ ਵੀ ਪੈਸੇ ਲੈ ਕੇ ਗਾਣ 'ਚ ਪਾ ਲਏ ਇਹਨਾਂ ਨੇ, ਕਿਸੇ ਨੇ ਛੱਡਿਆ ਕੁਛ? ਉਹ ਵੀ ਖਾ ਗਏ। ਉਦੋਂ ਕੀ ਹੋਇਆ ਸੀ ਪਾਰਕ ਬਣਾਉਣ ਨੂੰ, ਲੋਕਾਂ ਨੂੰ ਘੁੰਮਣ ਨੂੰ? ਉਦੋਂ ਛੇਤੀ
ਉਹੀ ਤਾਂ ਗੱਲ ਆ, ਉੱਥੇ ਹੀ ਲਾਤਾ ਸਾਰਾ ਜ਼ੋਰ। ਲਓ ਜੀ, ਮਸਲਾ ਪਰ ਭਖ ਗਿਆ ਉਰੇ, ਬਾਹਲੇ ਔਖੇ ਨੇ ਬਾਈ ਲੋਕ।
ਬਾਹਰ ਆ ਕੇ ਲੈ ਕੇ ਜਾਣਗੇ, ਚਾਰ ਬੰਦੇ ਗੇਟ ਤੇ ਰਹੋ।
ਗੇਟ ਬੰਦ ਕਰ ਦੋ ਗੇਟ ਆ।
ਉੱਧਰ ਮਰ ਜਾਓ, ਉੱਧਰ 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 ਮਰ ਜਾਓ ਇੱਥੇ।
ਮਸਲਾ ਭਖ ਗਿਆ ਬਾਈ ਪਾਣੀ ਦਾ, ਬਹੁਤ ਪਰੇਸ਼ਾਨ ਨੇ ਲੋਕ। ਆਪਾਂ ਨੂੰ ਤੁਹਾਨੂੰ ਪਤਾ ਹੀ ਆ, ਆਪਣੇ ਬਲੌਗ ਦੇਖਦੇ ਹੋ ਤੇ ਬਹੁਤ ਬੁਰਾ ਹਾਲ ਆ ਲੋਕ ਦਾ। ਸਾਰੇ ਆਪਣੇ ਸੜਕ ਵਾਲੇ ਸਾਰੇ ਔਖੇ ਨੇ, ਦੁਕਾਨਾਂ ਵਾਲੇ ਬਹੁਤ ਔਖਾ। police ਵੀ ਆ ਗਈ।
ਉਹ ਭਾਈ, ਅਸੀਂ ਵੀ ਚਮਚੇ ਨੇ, ਅਸੀਂ ਵੀ ਚਮਚੇ
ਅਸੀਂ ਕੀ ਲੈਣਾ ਬਾਈ ਯਾਰ, ਅਸੀਂ ਤਾਂ ਨਾਲ ਹੈ ਯਾਰ।
ਅਸੀਂ ਚਮਚੇ ਨਹੀਂ,
ਹੁਣ ਇੱਥੇ ਕੋਈ ਪਾਰਟੀ ਵਾਲੀ ਨਹੀਂ, ਇੱਥੇ ਸਾਰੇ ਨਾਲ ਆ।
ਅਸੀਂ ਚਮਚ ਅਸੀਂ ਕਰੀ ਕਹਿੰਦਾ ਵੀ ਪਹਿਲਾਂ ਅਸੀਂ ਅਸੀਂ ਚਮਚਾਗਿਰੀ ਕਰੀ ਆ ਪਰ ਅਸੀਂ ਚਮਚੇ ਨੂੰ ਵੀ ਨਹੀਂ ਪੁੱਛਦੇ, ਚਮਚੇ ਨੂੰ ਵੀ ਨਹੀਂ ਪੁੱਛਦੇ।
ਅਸੀਂ ਜੀ ਉਦੋਂ ਤੱਕ ਅਸੀਂ ਕਮੇਟੀ ਤੋਂ ਜਾਂਦੇ ਨਹੀਂ ਜਦੋਂ ਤੱਕ ਬਰਮਾ ਚਾਲੂ ਨਹੀਂ ਹੁੰਦਾ। ਅਸੀਂ ਉਰੇ ਧਰਨਾ ਲਾ ਕੇ ਬੈਠੇ ਆ, ਰਾਤ ਸਾਰੀ ਰਾਤ ਬੈਠਣਾ ਪਵੇ, ਉਦੋਂ ਤੱਕ ਅਸੀਂ ਜਦੋਂ ਤੱਕ ਸਾਡਾ ਬਰਮਾ ਨਾ ਚੱਲੇ, ਅਸੀਂ ਆ ਪਾਣੀ ਦੇ ਵਿੱਚ ਹੀ ਬੈਠੇ ਆ, ਅਸੀਂ ਨਹੀਂ ਜਾਂਦੇ।
ਇਹ ਭਿੱਖੀ ਨੂੰ ਪਾੜਦੇ ਨੇ ਬਾਈ, ਭਿੱਖੀ ਨੂੰ ਪਾੜਦੇ ਨੇ ਆਪ ਚ, ਭਿੱਖੀ ਨੂੰ ਪਾੜਦੇ ਨੇ। ਇਹ ਗੁੰਡਾਗਰਦੀ ਕਰਦੇ ਨੇ।
ਇਹ ਗੁੰਡਾਗਰਦੀ ਰਾਜ ਹੈ ਉਰੇ, ਕੋਈ ਸੁਣਵਾਈ ਨਹੀਂ, ਪੱਖਪਾਤ ਹੈ, ਸ਼ਰੇਆਮ ਪੱਖਪਾਤ ਹੋ ਰਿਹਾ ਹੈ।
ਸਾਰੇ ਮੰਦਰਾਂ ਦੇ ਵਿੱਚ police ਸ਼ਰਧਾਲੂ ਨੂੰ ਔਖਾ ਹੋ ਰਿਹਾਗਾ।
ਉਹ ਬੇਅਦਬੀ ਨਹੀਂ, ਮੰਦਰਾਂ 'ਚ ਗੋਡੇ ਗੋਡੇ ਪਾਣੀ ਖੜਾ, ਤੁਸੀਂ ਐ ਦੱਸੋ ਵੀ।
ਸ਼ਰਧਾਲੂ ਜਿਹੜੇ ਬਣ ਕੇ ਆਉਂਦੇ ਆ, ਉਹਨਾਂ ਨੂੰ ਮੱਥਾ।